ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੁਸੀਂ ਦੇਖ ਰਹੇ ਹੋ ਆਪਣਾ ਚੈਨਲ S B PATIALA। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਬੀ ਆਰ ਡਾਕਟਰ ਅੰਬੇਦਕਰ ਜੀ ਦਾ ਜਨਮ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਜੋ ਕਿ ਰੈਲੀ ਕੱਢੀ ਗਈ ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਹੁੰਦੇ ਹੁੰਦੇ, ਪਹਿਲਾਂ ਪੱਕੇ ਫੜ ਅਤੇ ਉਸ ਤੋਂ ਬਾਅਦ ਇਹ ਰੈਲੀ ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਹੁੰਦੀ ਹੋਈ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜੋ ਕਿ ਬੁੱਤ ਲੱਗਿਆ ਹੋਇਆ ਹੈ, ਉੱਥੇ ਆ ਕੇ ਇਹ ਰੈਲੀ ਸਮਾਪਤ ਹੋਈ। ਤੁਸੀਂ ਦੇਖ ਸਕਦੇ ਹੋ ਵਰਕਰਾਂ ਦੇ ਵਿੱਚ ਜੋ ਕਿ ਬਾਬਾ ਸਾਹਿਬ ਜੀ ਪ੍ਰਤੀ ਇੱਜ਼ਤ ਹੈ, ਬਹੁਤ ਜ਼ਿਆਦਾ ਇੱਜ਼ਤ ਹੈ। ਤੁਸੀਂ ਦੇਖ ਸਕਦੇ ਹੋ ਵੀ ਜੋ ਵੀ ਲੋਕ ਕਿੰਨੇ ਮੋਟਰਸਾਈਕਲਾਂ ਦੇ ਉੱਪਰ ਰੈਲੀ ਕੱਢੀ ਹੈਗੀ, ਬਾਬਾ ਜੀ ਦੇ ਝੰਡੇ ਲਾ ਕੇ ਕਿੰਨੇ ਵਧੀਆ ਤਰੀਕੇ ਦੇ ਨਾਲ ਗੀਤ ਸੁਣਦੇ ਹੋਏ, ਡੀਜੇ ਚੱਲਦਾ ਹੋਇਆ, ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਹੁੰਦਾ ਹੁੰਦਾ ਇਹ ਜਿਹੜਾ ਹੈਗਾ ਸੀ ਬਾਬਾ ਅੰਬੇਦਕਰ ਜੀ ਦੇ ਬੁੱਤ ਦੇ ਉੱਤੇ ਆ ਕੇ ਰੈਲੀ ਇਹ ਖਤਮ ਹੋ ਗਈ। ਅਤੇ ਇਸ ਰੈਲੀ ਦੇ ਵਿੱਚ ਕਾਫੀ ਸ਼ਹਿਰ ਦੇ ਪਤਵੰਤੇ ਸੱਜਣਾ ਵੱਲੋਂ ਵਿਸ਼ੇਸ਼ ਤੌਰ 'ਤੇ ਸ਼ਿਰਕਤ ਕੀਤੀ ਗਈ। ਅਤੇ ਜੇ ਗੱਲ ਕਰੀਏ ਗੱਡੀਆਂ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਵਰਕਰਾਂ ਵੱਲੋਂ ਸਜਾਇਆ ਗਿਆ, ਫੁੱਲ ਲਾ ਕੇ ਗੱਡੀਆਂ ਨੂੰ ਸਜਾਇਆ ਗਿਆ। ਬਾਬਾ ਜੀ ਦੀ ਫੋਟੋ ਦੇ ਉੱਤੇ, ਬਾਬਾ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਦੇ ਉੱਪਰ ਵੀ ਹਾਰ ਮਾਲਾਵਾਂ ਪਾ ਕੇ ਕਾਫੀ ਸੁੰਦਰ ਤਰੀਕੇ ਦੇ ਨਾਲ ਇਹ ਚੀਜ਼ਾਂ ਸਜਾਈਆਂ ਗਈਆਂ ਸੀ, ਜੋ ਕਿ ਦਿਲ ਨੂੰ ਬਹੁਤ ਸਕੂਨ ਮਿਲ ਰਿਹਾ ਸੀਗਾ। ਆਜੋ ਹੁਣ ਆਪਾਂ ਗੱਲਬਾਤ ਕਰਦੇ ਆਂਗੇ ਅਤੇ ਜਾਣਦੇ ਆਂਗੇ ਕੀ ਕਹਿਣਾ ਹੈ ਵਰਕਰਾਂ ਦਾ ਬਾਬਾ ਜੀ ਪ੍ਰਤੀ, ਬਾਬਾ ਅੰਬੇਦਕਰ ਜੀ ਪ੍ਰਤੀ ਕੀ ਕਹਿਣਾ ਹੈ। ਆਜੋ ਆਪਾਂ ਕਰਦੇ ਹਾਂ ਗੱਲਬਾਤ, ਬਣੇ ਰਹੋ ਵੀਡੀਓ ਦੇ ਨਾਲ। ਸਮਾਣਾ ਤੋਂ ਸਰਬਜੀਤ ਤਲਵੰਡੀ ਦੀ ਰਿਪੋਰਟ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜੀ।
ਬਾਬਾ ਬੀ ਆਰ ਅੰਬੇਡਕਰ ਅਮਰ ਰਹੇ। ਬਾਬਾ ਬੀ ਆਰ ਅੰਬੇਡਕਰ ਅਮਰ ਰਹੇ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਤੇਰੀ ਸੋਚ ਤੇ ਬਾਬਾ ਸਾਹਿਬ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ।
ਗੱਲ ਕਰੀਏ ਬਾਬਾ ਅੰਬੇਦਕਰ ਜੀ ਦਾ ਜੋ ਅੱਜ ਅ, ਜਨਮ ਦਿਨ ਮਨਾਇਆ ਜਾ ਰਿਹਾ, ਸਾਡੇ ਨਾਲ ਪ੍ਰਧਾਨ ਨੇ ਕੁਲਵਿੰਦਰ ਜੀ ਨੇਗੇ। ਆਜੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਅੱਜ ਜਨਮ ਦਿਨ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਅਸੀਂ ਬਾਬਾ ਸਾਹਿਬ ਦਾ ਜਨਮ ਦਿਨ ਮਨਾ ਰਹੇ ਹਾਂ। ਅਸੀਂ ਮੋਟਰਸਾਈਕਲ ਰੈਲੀ ਕੱਢ ਕੇ ਬਾਬਾ ਸਾਹਿਬ ਦਾ ਜਨਮ ਦਿਨ ਮਨਾ ਰਹੇ ਹਾਂ ਵੀ ਜੋ ਇੱਕ ਜਗ੍ਹਾ ਤੇ ਬੈਠ ਕੇ ਅਸੀਂ ਇਸ ਕਰਕੇ ਨਹੀਂ ਮਨਾਇਆ ਵੀ ਜੋ ਆਮ ਜਨਤਾ ਉਹਨਾਂ ਨੂੰ ਵੀ ਪਤਾ ਲੱਗੇ ਬਾਬਾ ਸਾਹਿਬ ਨੇ ਕੀ ਕੀ ਕੰਮ ਕੀਤੇ ਨੇ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਕੰਮ ਕੀਤੇ ਨੇ ਦਲਿਤਾਂ ਵਾਸਤੇ, ਖਾਸ ਕਰਕੇ ਸਾਡੀਆਂ ਬੀਬੀਆਂ ਵਾਸਤੇ ਬਹੁਤ ਜ਼ਿਆਦਾ ਬਾਬਾ ਸਾਹਿਬ ਨੇ ਕੰਮ ਕੀਤੇ ਨੇ। ਸੰਵਿਧਾਨ ਸੰਵਿਧਾਨ ਬਣਨ ਤੋਂ ਪਹਿਲਾਂ ਬੀਬੀਆਂ ਨੂੰ ਬਿਲਕੁਲ ਆਜ਼ਾਦੀ ਨਹੀਂ ਸੀ। ਸੰਵਿਧਾਨ ਬਣਨ ਤੋਂ ਬਾਅਦ ਬੀਬੀਆਂ ਨੂੰ ਆਜ਼ਾਦੀ ਮਿਲੀ ਹੈ। ਪੈਸਾ ਰੱਖਣ ਦਾ ਹੱਕ ਬਾਬਾ ਸਾਹਿਬ ਦੇ ਸੰਵਿਧਾਨ ਨੇ ਦਿੱਤਾ ਬੀਬੀਆਂ ਨੂੰ ਤੇ ਸਭ ਮਤਲਬ ਕਿ ਬੀਬੀਆਂ ਵਾਸਤੇ ਬਹੁਤ ਜ਼ਿਆਦਾ ਕੀਤਾ ਹੈ। ਕਈ ਲੋਕ ਕਹਿੰਦੇ ਨੇ ਬਾਬਾ ਸਾਹਿਬ ਦਾ, ਬਾਬਾ ਸਾਹਿਬ ਜੋ ਇਹਨਾਂ ਦਾ ਦਲਿਤਾਂ ਦਾ ਨਹੀਂ, ਦਲਿਤਾਂ ਦਾ ਨਹੀਂ, ਜੇ ਬਾਬਾ ਸਾਹਿਬ ਦਾ ਸੰਵਿਧਾਨ ਆ ਤਾਂ ਸਾਰੇ ਭਾਰਤ ਨੂੰ, ਭਾਰਤ ਦਾ, ਚਾਹੇ ਕੋਈ ਜਨਰਲ ਹੋਵੇ, ਚਾਹੇ ਕੋਈ ਐਸਸੀ ਹੋਵੇ, ਚਾਹੇ ਕੋਈ ਹੋਵੇ। ਦੇਖੋ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਆ ਸਾਨੂੰ ਏਕੇ ਦਾ ਸਬੂਤ ਦਿੰਦਾ। ਦੇਖੋ ਗੁਪਤਾ ਜੀ ਖੜੇ ਨੇ, ਗੁਪਤਾ ਵੀ, ਢਿੱਲੋਂ ਵੀ, ਹੋਰ ਵੀ ਸਾਰੇ ਬੰਦੇ ਖੜੇ ਨੇ ਇੱਥੇ। ਜਾਤ ਪਾਤ ਵਾਲਾ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਸਾਨੂੰ ਇੱਕੋ ਹੀ ਰੱਸੀ ਦੇ ਵਿੱਚ ਪਰੋਇਆ ਹੋਇਆ ਹੈਗਾ। ਅਸੀਂ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਸ਼ਹਿਰ ਵਾਸੀਆਂ ਨੂੰ। ਤੇ ਬਾਬਾ ਸਾਹਿਬ ਦੇ ਸੰਵਿਧਾਨ ਲਿਖਣ ਤੋਂ ਪਹਿਲਾਂ ਸਾਡਾ ਜੋ ਹਾਲਾਤ ਤੇ ਮਤਲਬ ਕਿ ਸਾਡੇ ਮੂੰਹ ਦੇ ਉੱਤੇ ਕੁੱਜਾ ਲੱਗਿਆ ਹੁੰਦਾ ਸੀ, ਪਿੱਛੇ ਝਾੜੂ ਹੁੰਦਾ ਸੀ। ਇਹ ਜੋ ਸਾਨੂੰ ਦਿੱਤਾ ਇਹ ਸਾਰਾ ਆਹ ਚਿੱਟੇ ਅਸੀਂ ਕੱਪੜੇ ਪਾ ਕੇ ਇਹਨਾਂ ਨੇ, ਇਹ ਬਾਬਾ ਸਾਹਿਬ ਦਾ ਅਧਿਕਾਰ ਆ ਸਾਨੂੰ ਦਿੱਤਾ ਹੋਇਆ। ਸਾਨੂੰ ਪਹਿਲਾਂ ਕੋਈ ਬੈ- ਲਵੇ ਬੈਠਣ ਦਾ ਵੀ ਸਾਨੂੰ ਕੋਈ ਉਹ ਨਹੀਂ ਸੀ। ਜਿਵੇਂ ਹੁਣ ਪ੍ਰਧਾਨ ਜੀ ਨੇ ਅਹ, ਬਾਣੀਆਂ ਭਾਈਚਾਰੇ ਤੋਂ ਨੇ, ਜੱਟ ਭਾਈਚਾਰੇ ਤੋਂ ਨੇ, ਪਹਿਲਾਂ ਸਾਨੂੰ ਇਹ ਸੀ ਬਿਲਕੁਲ ਦੂਰ ਰੱਖਿਆ ਜਾਂਦਾ ਸੀ ਸਾਨੂੰ। ਜਦੋਂ ਦਾ ਬਾਬਾ ਸਾਹਿਬ ਦਾ ਸੰਵਿਧਾਨ ਬਣਿਆ, ਅਸੀਂ ਸਾਰੇ ਇਕੱਠੇ ਹੋ ਕੇ ਰਹਿੰਦੇ ਹਾਂ। ਇਸ ਕਰਕੇ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਸਭ ਨੂੰ ਮੁਬਾਰਕਾਂ।
ਪਰ ਜੇ ਆਪਾਂ ਦੇਖੀਏ ਕਿਤੇ ਨਾ ਕਿਤੇ ਅੱਜ ਕੁਝ ਘਟੀਆ ਜਿਹੜੇ ਅਨਸਰ ਨੇ ਉਹਨਾਂ ਵੱਲੋਂ ਬਾਬਾ ਸਾਹਿਬ ਜੀ ਦੇ ਜਿਹੜੇ ਬੁੱਤ ਨੇ ਉਹਨਾਂ ਨੂੰ ਵੀ ਤੋੜਿਆ ਜਾਇਆ ਗਿਆ ਹੈਗਾ। ਪਿੱਛੇ ਅੰਮ੍ਰਿਤਸਰ ਦੀ ਘਟਨਾ ਲੈ ਲਈਏ ਜਾਂ ਆਪਣੇ ਨਾਲ ਹੀ ਪਿੰਡ ਸਮਾਣੇ ਦੇ ਲਾਗੇ ਉੱਥੇ ਵੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈਗਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋਗੇ?
ਪਤਾ ਕੀ ਆ, ਇਹ ਜਦੋਂ ਇਹੋ ਜਿਹੇ ਕੰਮ ਹੁੰਦੇ ਨੇ ਨਾ, ਉਹ ਵਿੱਚੇ ਮੈਂ ਆ ਨਾ, ਉਹ ਸਾਡੀ ਕਮਜ਼ੋਰੀ ਹੁੰਦੀ ਆ। ਉਹ ਸਾਡੀ ਕਮਜ਼ੋਰੀ ਇਸ ਤਰ੍ਹਾਂ ਹੁੰਦੀ ਆ, ਹੁਣ ਬਾਬਾ ਸਾਹਿਬ ਦਾ ਜਨਮ ਦਿਨ ਅਸੀਂ ਮਨਾ ਰਹੇ ਹਾਂ, ਕੁਝ ਲੋਕ ਸਾਡੀਆਂ ਲੱਤਾਂ ਖਿੱਚ ਰਹੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਇਸ ਤਰ੍ਹਾਂ ਦੇ ਬੰਦੇ ਨੇ, ਇਹ ਮਤਲਬ ਆਪ 'ਚ ਫਟੇ ਹੋਏ ਨੇ, ਤਾਂ ਉਹ ਫਾਇਦਾ ਉਠਾਉਂਦੇ ਨੇ ਇਸ ਚੀਜ਼ਾਂ ਦਾ। ਜੇ ਸਾਡਾ ਇੱਕ ਹੋਵੇ ਕਿਸੇ ਦੀ ਕੀ ਤਾਕਤ ਆ, ਪਰ ਜੇ ਹੁਣ ਬਾਈ ਚਾਂਸ ਜੇ ਉਹ ਪੰਗਾ ਲੈਂਦਾ ਬਾਬਾ ਸਾਹਿਬ ਦੇ ਬੁੱਤਾਂ ਦਾ, ਅਸੀਂ ਤਾਂ ਗੁੱਟ ਤੋੜਨ ਦਾ ਕੰਮ ਕਰਾਂਗੇ। ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਪਰ ਇਹ ਦੇਖੋ ਇਹ ਚੱਲਦੇ ਰਹਿੰਦੇ ਨੇ, ਏਜੰਸੀਆਂ ਦੇ ਕੰਮ ਹੁੰਦੇ ਨੇ, ਮਾੜਾ ਮੋਟਾ ਤਾਂ ਹੁੰਦਾ ਹੀ ਆ। ਪਰ ਬਾਬਾ ਸਾਹਿਬ ਨੂੰ ਇਸ ਤਰ੍ਹਾਂ ਦੀ ਗੱਲਾਂ ਜੇ ਲੋਕ ਕਰਦੇ ਨੇ, ਕਰਨੀਆਂ ਨਹੀਂ ਚਾਹੀਦੀਆਂ। ਕਿਉਂ ਬਾਬਾ ਸਾਹਿਬ ਨੇ ਇਹ ਦੇਖੋ, ਬਾਬਾ ਸਾਹਿਬ ਦੇ ਸੰਵਿਧਾਨ ਤੋਂ ਪਹਿਲਾਂ ਕੀ ਹਾਲਾਤ ਤੇ, ਜੇ ਹੁਣ ਇੰਨਾ ਵਧੀਆ ਬ- ਆਪਣਾ ਦੇਸ਼ ਦਾ ਬਾਹਰ ਜਿਹੜਾ ਓਬਾਮਾ ਸੀਗਾ, ਉਹ ਕਹਿੰਦੇ ਜੇ ਇਹ ਬਾਬਾ ਸਾਹਿਬ ਸਾਡੇ ਦੇਸ਼ 'ਚ ਪੈਦਾ ਹੋਇਆ ਹੁੰਦਾ ਨਾ, ਤਾਂ ਸਾਡੇ ਦੇਸ਼ ਦੇ ਹਾਲਾਤ ਹੀ ਕੁਝ ਹੋਰ ਹੁੰਦੇ। ਸਾਡੇ ਦੇਸ਼ ਵਾਲੇ ਕਹਿੰਦੇ ਵੀ ਯਾਰ ਦੇਖੋ ਬਾਬਾ ਸਾਹਿਬ ਦਾ ਸੰਵਿਧਾਨ ਹੀ ਨਹੀਂ ਵਧੀਆ।
ਅੱਜ ਬਾਬਾ ਸਾਹਿਬ ਦੇ ਅ, ਜਨਮ ਦਿਨ ਦੇ ਮੌਕੇ ਤੁਸੀਂ ਸਾਡੀ ਨੌਜਵਾਨ ਅ, ਜਿਹੜੀ ਕਮਿਊਨਿਟੀ ਆ ਉਹਨੂੰ ਕੀ ਸੰਦੇਸ਼ ਦੇਣਾ ਚਾਹੋਗੇ ਨਸ਼ਿਆਂ ਦੇ?
ਦੇਖੋ ਬਾਬਾ ਸਾਹਿਬ ਦੇ ਫਰੀ ਨਮਰਾਮ ਦੇ ਬਾਬਾ ਸਾਹਿਬ ਦੇ ਜਨਮ ਦਿਨ ਤੇ ਇਹ ਕੱਟ ਮਾੜਾ ਜਿਹਾ, ਤੇ ਬਾਬਾ ਸਾਹਿਬ ਦੇ ਜਨਮ ਦਿਨ ਤੇ ਮੈਂ ਇਹ ਦੇ ਦਿੰਦਾ ਵੀ ਜਿਹੜੇ ਲੋਕ ਟੀਕੇ ਲਾਉਂਦੇ ਨੇ ਜਾਂ ਕੋਈ ਵੀ ਨਸ਼ਾ ਕਰਦੇ ਨੇ, ਇਹ ਬੰਦ ਹੋਣਾ ਚਾਹੀਦਾ। ਬਾਕੀ ਦੇਖੋ ਜੇ ਸਰਕਾਰਾਂ ਧੱਕਾ ਕਰਦੀਆਂ ਨੇ ਤਾਂ ਹੀ ਹੁੰਦਾ ਜੀ। ਜੇ ਸਰਕਾਰਾਂ ਮਾੜਾ ਮੋਟਾ ਜ਼ੋਰ ਰੱਖਣ, ਇਹਦਾ ਮਤਲਬ ਇਹ ਨਹੀਂ। ਹੁਣ ਜੇ ਇਹਨਾਂ ਨੇ ਬੰਦਾ ਫੜਨਾ ਹੁੰਦਾ ਮਿੰਟ ਲਾਉਂਦੇ ਨੇ, ਜੇ ਨਹੀਂ ਫੜਨਾ ਹੁੰਦਾ ਫੜਦੇ ਨਹੀਂ ਹੈਗੇ।
ਅੱਜ ਬਾਬਾ ਸਾਹਿਬ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਦੀ ਮੈਂ ਸ਼ਹਿਰ ਨਿਵਾਸੀਆਂ ਨੂੰ, ਖਾਸ ਕਰ ਸਮਾਣੇ ਦੇ ਆਪਣੇ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਰੇ ਸਾਡੇ ਸਮਾਣੇ ਦੇ ਪਰਿਵਾਰਾਂ ਤੇ ਆਪਣਾ ਆਸ਼ੀਰਵਾਦ ਬਣਾ ਕੇ ਰੱਖਣ। ਜਿਹੜੇ ਕਿ ਬਾਬਾ ਸਾਹਿਬ ਦੇ ਰਸਤੇ ਦਿਖਾਏ ਹੈ, ਸੰਵਿਧਾਨ ਲਿਖਿਆ ਹੈ, ਉਹਦੇ ਤੇ ਚੱਲਣ ਦੀ ਲੋਕਾਂ ਨੂੰ ਅਪੀਲ ਕਰਦਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਬਾਤ ਕਰਦੇ ਆ ਜਿਹੜੀ ਆਪਣੇ ਉੱਘੇ ਸਮਾਜ ਸੇਵੀ ਨੇ ਨੀਟਾ ਚੀਮਾ ਜੀ, ਉਹਨਾਂ ਤੋਂ ਵੀ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕਹੋਗੇ ਜੀ ਅੱਜ ਬਾਬਾ ਸਾਹਿਬ ਜੀ ਦੇ ਅ, ਜਨਮ ਦਿਨ?
ਅੱਜ ਮੈਂ ਸਾਰੇ ਹੀ ਭਾਰਤ ਵਾਸੀਆਂ ਨੂੰ ਬਾ- ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਤੇ ਇਹ ਜਿਹੜਾ ਹੈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਜੀ ਇਹ ਸੰਵਿਧਾਨ ਇਕੱਲਾ ਦਬਲੇ ਕੁਚਲੇ ਲੋਕਾਂ ਦਾ ਜਾਂ ਕਿਸੇ ਹੋਰ ਦਾ, ਦਲਿਤ ਦਾ, ਇਹ ਜਿਹੜਾ ਸੰਵਿਧਾਨ ਹੈ ਜੀ ਇਹ ਸਾਰਿਆਂ ਦਾ ਹੈ। ਇਹ ਸਾਡਾ ਵੀ ਹੈ। ਮੈਂ ਜਨਰਲ ਕੈਟਾਗਰੀ ਚੋਂ ਆ, ਅਸੀਂ ਵੀ ਉਹਨਾਂ ਦੇ ਸੰਵਿਧਾਨ ਲਿਖੇ ਚੋਂ ਹੀ ਆਉਂਦੇ ਹਾਂ। ਇਹ ਸਾਰਿਆਂ ਲਈ ਹੈ। ਸੋ ਇਹ ਸਾਰਿਆਂ ਲਈ ਲਿਖਿਆ ਹੋਇਆ, ਸਾਰਿਆਂ ਨੂੰ ਹੀ ਇਹਨਾਂ ਦਾ ਜਿਹੜਾ ਜਨਮ ਦਿਨ ਹੈ ਬੜੇ ਧੂਮ-ਧਾਮ ਨਾਲ ਮਨਾਉਣਾ ਚਾਹੀਦਾ ਹੈ। ਸੋ ਮਨਾ ਵੀ ਰਹੇ ਹਾਂ। ਸਾਡਾ ਵੀਰ ਹੈ ਕੁਲਵਿੰਦਰ, ਹਰ ਸਾਲ ਬੜੇ ਧੂਮ-ਧਾਮ ਨਾਲ ਜਨਮ ਦਿਨ ਮਨਾਉਂਦਾ ਹੈ। ਤੁਸੀਂ ਦੇਖ ਰਹੇ ਹੋ ਇਹਨਾਂ ਦੇ ਅੱਜ ਘਰ ਕਿੰਨੀ ਰੌਣਕ ਲੱਗੀ ਹੋਈ ਹੈ, ਇੱਕ ਵਿਆਹ ਵਾਲਾ ਮਾਹੌਲ ਬਣਿਆ ਪਿਆ ਹੈ ਤੇ ਸਾਰੇ ਰਲ ਮਿਲ ਕੇ ਮਨਾ ਰਹੇ ਆ। ਸੋ ਮੈਂ ਸਾਰੇ ਹੀ ਭਾਰਤ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਆਜੋ ਹੁਣ ਆਪਾਂ ਗੱਲਬਾਤ ਕਰਵਾਉਂਦੇ ਹਾਂ ਕਿ ਸਾਡੇ ਮੰਗਤ ਮਵੀ ਜੀ ਨੇ, ਬਲਾਕ ਦੇ ਪ੍ਰਧਾਨ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕਹੋਗੇ ਜੀ, ਅੱਜ ਬਾਬਾ ਸਾਹਿਬ ਦਾ ਜਨਮ ਦਿਨ ਹੈ?
ਪਹਿਲਾਂ ਤਾਂ ਮੈਂ ਅੱਜ ਬਾਬਾ ਸਾਹਿਬ ਜੀ ਦੇ ਜਨਮ ਦਿਨ ਤੇ ਸਾਰੇ ਹੀ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਵਧਾਈ ਇਸ ਕਰਕੇ ਹੈ ਸਾਰਿਆਂ ਨੂੰ ਕਿ ਆਪਾਂ ਨੂੰ ਬਾਬਾ ਸਾਹਿਬ ਨੇ ਇੱਕ ਅਧਿਕਾਰ ਖੇਤਰ ਦਿੱਤੇ ਨੇ, ਹਰੇਕ ਤਰ੍ਹਾਂ ਦੇ ਸਮਾਨਤਾ ਦਾ ਅਧਿਕਾਰ ਦਿੱਤਾ ਹੈ, ਜਿਹਦੇ ਨਾਲ ਕਿਸੇ ਤਰ੍ਹਾਂ ਦੀ ਊਚ ਨੀਚ ਤੇ ਜਾਤ ਪਾਤ ਦਾ ਕੋਈ ਫਰਕ ਨਹੀਂ ਹੈਗਾ ਸੰਵਿਧਾਨ ਦੇ ਵਿੱਚ। ਸੰਵਿਧਾਨ ਸਭ ਲਈ ਇੱਕ ਹੈ, ਚਾਹੇ ਉਹ ਕਿਸੇ ਜਾਤ ਬਰਾਦਰੀ ਤੋਂ ਹੈ, ਚਾਹੇ ਉਹ ਕਿਸੇ ਵੀ ਅਮੀਰ ਹੈ, ਚਾਹੇ ਗਰੀਬ ਹੈ, ਸਭ ਲਈ ਸੰਵਿਧਾਨ ਇੱਕ ਹੈ। ਪਰ ਮੈਂ ਇੱਕ ਸਰਕਾਰਾਂ ਨੂੰ ਇੱਕ ਅਪੀਲ ਜ਼ਰੂਰ ਕਰੂੰਗਾ ਕਿ ਤੁਸੀਂ ਸੰਵਿਧਾਨ ਦੀ ਜਿਹੜੀ ਇਹ ਚੇਂਜਸ ਲਿਆਏ ਜਾ ਰਹੇ ਨੇ, ਜਿਹਦੇ ਵਿੱਚ ਸੰਵਿਧਾਨ ਬਦਲਿਆ ਜਾ ਰਿਹਾ ਹੈ, ਇਹ ਮੈਂ ਕਹਿੰਦਾ ਬਾਬਾ ਸਾਹਿਬ ਦਾ ਅਪਮਾਨ ਹੈ। ਇਹ ਸੰਵਿਧਾਨ ਨੂੰ ਬਦਲਿਆ ਨਹੀਂ ਜਾਣਾ ਚਾਹੀਦਾ। ਮੈਂ ਇਹੀ ਅਪੀਲ ਕਰਦਾ ਸਰਕਾਰਾਂ ਨੂੰ ਕਿ ਸੰਵਿਧਾਨ ਦੀ ਰੱਖਿਆ ਤੇ ਪਾਲਣਾ ਕਰਨਾ ਸਰਕਾਰ ਦਾ ਪਹਿਲਾ ਧਰਮ ਹੈ।
ਆਜੋ ਆਪਣੇ ਨਾਲ ਹੁਣ ਤੁਹਾਡੀ ਗੱਲਬਾਤ ਕਰਵਾਉਂਦੇ ਆਂਗੇ ਤਰਨਜੀਤ ਜੀ, ਪ੍ਰਧਾਨ ਨੇ ਕਾਨਾਗੜ੍ਹ ਤੋਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਤਾਂ ਬਾਬਾ ਸਾਹਿਬ ਦੇ ਜਨਮ ਦਿਨ ਤੇ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ। ਅੱਜ ਜਨਮ ਦਿਨ ਤੇ ਸਭ ਨੂੰ ਲੱਖ ਲੱਖ ਵਧਾਈ ਹੋਵੇ ਜੀ। ਤੇ ਅਸੀਂ ਅਪੀਲ ਵੀ ਕਰਦੇ ਹਾਂ, ਜਨਮ ਦਿਨ ਤੇ ਅੱਜ ਜਿੰਨੇ ਵੀ ਨੌਜਵਾਨ ਆਪਣੇ ਮੁੰਡੇ ਨੇ, ਸਾਰੇ ਨਸ਼ਾ ਛੱਡ ਕੇ ਬਾਬਾ ਸਾਹਿਬ ਦੀ ਸੋਚ ਤੇ ਜਾਣ ਤੇ ਇਹ ਵੱਡਾ ਪਹਿਰਾ ਦੇਣ, ਕਿਉਂਕਿ ਨਸ਼ਿਆਂ ਦੇ ਵਿੱਚ ਬਹੁਤ ਅੱਜ ਕੱਲ੍ਹ ਮੁੰਡੇ ਨੌਜਵਾਨ ਇਹ ਦਲਦਲ ਦੇ ਵਿੱਚ ਉਲਝੇ ਫਿਰਦੇ ਨੇ। ਇਹ ਦਲਦਲ ਦੇ ਵਿੱਚੋਂ ਨਿਕਲ ਕੇ ਸਾਰੇ ਬਾਬਾ ਦੀ ਸੋਚ ਜਾਣ ਸਾਰੇ ਤੇ ਇਹ ਪਹਿਰਾ ਦੇਣ। ਧੰਨਵਾਦ ਜੀ।